ਸਾਧ ਕਦੀਮੀ ਆਪਣੇ ਲੇਹੀ।
ਸਵੇਰ ਦਾ ਦ੍ਰਿਸ਼ ਬਹੁਤ ਸੋਹਣਾ ਜੀ।
ਆ ਵਰਲ ਅਵੈ ਵਡੇਰੀ, ਪੌਲ ਲੈਣ ਨਾ ਉਚਿਤਾ ਮੇਰੀ। ਮਹਾਰਾਜ, ਸਾਡੇ ਘਰ ਦੇ ਵਿੱਚ ਮੁੱਢ ਤੋਂ ਸਿੱਖੀ ਹੈ, ਪਰ ਮੈਂ ਵਡੇਰਾ ਹੋ ਗਿਆ।
ਜੈ ਬਾਬੇ ਲੱਖ ਦਾਤੇ ਪੀਰ ਦੀ ਜੀ। ਅੱਜ ਪੀਰ ਦੇ ਦਰਬਾਰ ਤੇ ਭੰਡਾਰਾ ਜੀ, ਲੱਖਾਂ ਦਾਤੇ ਦੇ ਲੱਗੀਆਂ ਰੌਣਕਾਂ। ਕਰੋ ਦਰਸ਼ਨ ਜੀ ਮੇਰੇ ਪੀਰ ਦੇ ਦਰਬਾਰ ਦੇ। ਧੰਨ ਹੈ ਬਾਬਾ ਲੱਖ ਦਾਤਾ ਪੀਰ। ਸੇਵਾਦਾਰ ਬੇਨਤੀਆਂ ਬੋਲੀ ਜਾਂਦੇ ਜੀ।
ਜਿਵੇਂ ਪਿਛਲੇ ਸਾਲ ਨਗਰ ਨੇ ਚਲਾਇਆ ਸੀ ਦੁੱਧ ਦਾ ਲੰਗਰ, ਉਸੇ ਤਰ੍ਹਾਂ ਸਾਰਾ ਨਗਰ ਜੁੜ ਕੇ ਆਪਾਂ ਦੁੱਧ ਪਹੁੰਚਾਓ ਭਾਈ, ਵੱਧ ਤੋਂ ਵੱਧ ਪਹੁੰਚਾਓ। ਦੁੱਧ ਦੀ ਸੇਵਾ ਕਰੋ, ਪੀਰ ਪਾਤਸ਼ਾਹ ਭਲਾ ਕਰੂ ਬਾਬਾ ਲੱਖ ਦਾਤਾ। ਨਾਲੇ ਸਾਰੇ ਨਗਰ ਨੇ ਭਾਈ ਲੰਗਰ ਛਕ ਕੇ ਜਾਣਾ ਬਾਬੇ ਦੀ ਦਰਗਾਹ ਤੇ, ਨਾਲੇ ਦਰਗਾਹ ਦੇ ਦਰਸ਼ਨ ਕਰਕੇ ਜਾਣੇ, ਨਾਲੇ ਬਾਬੇ ਦੇ ਮੇਲੇ ਦੇ ਦਰਸ਼ਨ ਕਰਕੇ ਜਾਣੇ ਭਾਈ। ਬੱਚੇ ਬੱਚੇ ਨੇ ਆ ਕੇ ਲੰਗਰ ਛਕ ਕੇ ਜਾਣਾ ਬਾਬੇ ਦੀ ਦਰਗਾਹ ਤੇ। ਸਾਰੇ ਨਗਰ ਨੇ ਹਾਜ਼ਰੀ ਲਾਉਣੀ।
ਜੈ ਬਾਬੇ ਲੱਖ ਦਾਤੇ।
ਆਪਣੇ ਨਗਰ ਦਾ। ਆਓ ਪਹੁੰਚੋ, ਸੇਵਾ ਕਰੋ, ਨਾਲੇ ਮਾਈਆਂ ਪਹੁੰਚਣਾ ਤੇ ਨਾਲੇ ਦੁੱਧ ਪਹੁੰਚਾਓ ਭਾਈ। ਬੇਨਤੀ ਹੱਥ ਬੰਨ੍ਹ ਕੇ, ਅੱਜ ਮੇਲੇ ਵਾਲਾ ਦਿਨ ਹੈ ਭਾਈ, ਭੰਡਾਰੇ ਵਾਲਾ। ਸਾਰੇ ਨਗਰ ਦੇ ਚਰਨਾਂ 'ਚ ਬੇਨਤੀ ਹੈ, ਸਾਰਾ ਨਗਰ ਪਹੁੰਚੋ ਤੇ ਆਪਾਂ ਤਿਆਰੀ ਕਰੀਏ ਭੰਡਾਰੇ ਦੀ। ਪੀਰ ਪਾਤਸ਼ਾਹ ਭਲਾ ਕਰੂ ਲੱਖਾਂ ਦਾ ਦਾਤਾ। ਜੈ ਬਾਬੇ ਲੱਖ ਦਾਤੇ ਦੀ। ਸੇਵਾ ਕਰਵਾ ਲੇਗਾ।
ਵਧਾਈਆਂ ਜੀ ਸਾਰਿਆਂ ਨੂੰ, ਵਧਾਈਆਂ, ਸਾਰੇ ਨਗਰ ਨੂੰ ਵਧਾਈਆਂ ਜੀ। ਬਾਬੇ ਦੇ ਭੰਡਾਰੇ ਦੀਆਂ ਸਾਰੇ ਨਗਰ ਨੂੰ ਵਧਾਈਆਂ। ਜੈ ਬਾਬੇ ਇਸ ਵਾਰ। ਇੱਧਰ ਲੰਗਰ ਹਾਲ ਆ ਜੀ, ਇੱਧਰ ਲੰਗਰ ਛਕਾਉਣਗੇ ਤੇ ਇੱਧਰ ਬਣਾਈ ਜਾਂਦੇ ਜੀ ਮੁੰਡੇ। ਹਾਂਜੀ ਜੱਗਾ ਸਿੰਘ।
ਠੀਕ ਹੈ ਜੀ, ਠੀਕ ਹੈ।
ਇੱਧਰ ਹਲਵਾਈਆਂ ਦਾਲ ਪਾਣੀ, ਦਾਲ ਫੁਲਕਾ, ਉਧਰ ਮਾਈਆਂ ਪੂਰੀਆਂ ਪਕਾਉਂਦੀਆਂ ਜੀ, ਬਣਾਉਂਦੀਆਂ। ਲੱਗੀਆਂ ਰੌਣਕਾਂ ਬਾਬੇ ਦਰ ਤੇ ਉੱਤੇ।
ਆ ਗਿਆ, ਖੜ੍ਹ ਜਾ।
ਹੈਂ? ਉਹ ਖੁਰਚਣਾ ਬੜਾ। ਹਾਂ। ਜੈ ਬਾਬੇ ਲੱਖ ਦਾਤੇ ਪੀਰ ਦੀ। ਇੱਧਰ ਮਾਤਾਵਾਂ ਪੂਰੀਆਂ ਵੇਲ ਰਹੀਆਂ ਨੇ ਜੀ। ਤੇ ਇੱਧਰ ਸੇਵਾਦਾਰ ਲੱਗੇ ਪਏ ਡਿਊਟੀਆਂ ਕਾਇਮ। ਇੱਧਰ ਮਾਤਾ ਪੂਰੀਆਂ ਵੇਲ ਰਹੀਆਂ ਜੀ। ਤੇ ਇੱਧਰ ਸੇਵਾਦਾਰ ਭਾਂਡੇ ਮਾਂਜਣਗੇ ਤੇ ਇੱਧਰ ਗ੍ਰਾਈਂਡ ਕਰਨੇ ਪਏ ਛੋਲੇ ਵੀ। ਤੇ ਇੱਥੇ ਸੇਵਾਦਾਰ ਭਾਂਡੇ ਮਾਂਜਣ ਡਿਊਟੀ ਲਾਉਣਗੇ ਜੀ, ਕਰ ਰੱਖੀਆਂ ਤਿਆਰੀਆਂ। ਡਿਊਟੀ ਤੇ, ਡਿਊਟੀ ਕਾਹਤੇ ਆ? ਕਿ ਦੁੱਧ ਤੇ? ਠੀਕ ਆ ਜੀ, ਕਾਇਮ ਆ ਜੱਗਾ ਸਿੰਘ। ਉੱਪਰੋਂ ਵੀ ਦਿਖਾ ਦਿੰਦੇ ਮਾੜਾ ਜੀ। ਤੇ ਬਾਬੇ ਦੇ ਗੁੰਮਟ ਦਾ ਸਪੀਕਰ ਲੱਗੇ ਹੋਏ ਆ ਜੀ। ਰੌਣਕਾਂ ਹੀ ਲੱਗੀਆਂ ਜੀ ਬਾਬੇ ਦੇ ਦਰ ਤੇ। ਜਗ੍ਹਾ ਕਮ ਦਾ ਕਰਕੇ ਇੱਥੇ ਵੀ ਪਾਇਆ ਹੋਇਆ ਜੀ ਕਮਰਾ ਬਾਬੇ ਦਾ। ਤੇ ਇੱਥੇ ਸਮਾਨ ਰੱਖ ਦਿੰਦੇ ਆ ਦਰਗਾਹ ਦਾ। ਤੇ ਇੱਧਰ ਲੱਗੀਆਂ ਪਈਆਂ ਮਹਿਫਲਾਂ ਜੀ, ਜਲੇਬੀਆਂ ਲਾ ਰੱਖੀਆਂ। ਬਾਈ ਸੁੱਖਾ ਸਿੰਘ, ਜੈ ਹਿੰਦ ਕਹਿੰਦਾ, ਜੈ ਪੀਰਾਂ ਦੀ, ਭੰਡਾਰੇ ਦੀਆਂ ਵਧਾਈਆਂ ਹਨਾ ਵੀ ਸਾਰੇ ਨਗਰ ਨੂੰ।
ਸਾਰੇ ਨਗਰ ਨੂੰ
ਭੰਡਾਰੇ ਦੀਆਂ ਵਧਾਈਆਂ ਭਾਈ, ਲੱਖ ਲੱਖ ਮੁਬਾਰਕਾਂ ਪੀਰ ਲੱਖ ਦਾਤੇ ਹਨਾ ਵੀ। ਵਣਜਾਰੇ ਵੀ ਕੱਲ੍ਹ ਦੇ ਸਜਾਈ ਜਾਂਦੇ ਜੀ, ਆਪਦਾ ਪ੍ਰੋਗਰਾਮ ਲੱਗੇ ਪਏ ਆ ਵਿਚਾਰੇ, ਜਿੱਥੇ ਥਾਂ ਮਿਲਦਾ ਜੀ ਇਸ ਨੂੰ ਸਜਾ ਲੈਂਦੇ ਆ। ਇੱਧਰ ਆਪਣਾ ਹਲਵਾਈਆਂ ਦਾ ਕੰਮ ਚੱਲੀ ਜਾਂਦਾ, ਉੱਧਰ ਮਾਈਆਂ ਨੇ ਪੂਰੀਆਂ।
ਇੱਕ ਭੁੱਚੋ ਤੋਂ ਮਿਲਣ ਵਾਸਤੇ ਆਇਆ ਸਿੱਖ ਭਾਈ ਦਿਆਲ ਦਾਸ।
ਗੁਰੂ ਨੇ ਕਿਹਾ, ਦਿਆਲ ਸਿੰਘ ਰੱਖ ਲੈ, ਅੰਮ੍ਰਿਤ ਛਕ ਲੈ, ਕੇਸ ਰੱਖ ਲੈ। ਤੇ ਇੱਥੇ ਲਿਖਦੇ ਨੇ, ਸਭ ਗੁਰ ਖੁਸ਼ੀ ਕਰਤੇ ਹੀ ਰਹੇ, ਸਾਧ ਕਦੀਮੀ ਆਪਣੇ ਲਹੇ।
ਸਵੇਰ ਦਾ ਦ੍ਰਿਸ਼ ਬਹੁਤ ਸੋਹਣਾ ਜੀ।
ਆ ਵਰਲ ਅਬੈ ਵਡੇਰੀ, ਪੌਲ ਲੈਨ ਨਾ ਉਚਿਤਾ ਮੇਰੀ। ਮਹਾਰਾਜ, ਸਾਡੇ ਘਰ ਦੇ ਵਿੱਚ ਮੁੱਢ ਤੋਂ ਸਿੱਖੀ ਹੈ, ਪਰ ਮੈਂ ਵਡੇਰਾ ਹੋ ਗਿਆ, ਸਰੀਰ ਮੇਰਾ ਵਡੇਰਾ ਹੋ ਗਿਆ, ਮੈਂ ਵਿਵੇਕ ਪਾ ਲਿਆ। ਸਤਿਗੁਰੂ ਨੇ ਕਿਹਾ, ਭਾਈ, ਅਸੀਂ ਉੱਤਮ ਪੰਥ ਚਲਾਇਆ। ਜੇ ਸਾਲ ਸਮ ਸਭ ਤੇ
ਡੇਰਾ ਬਾਬਾ ਦੁਧਾਰੀ ਦੇ ਵੀ ਜੀ ਕੰਮ ਚੱਲੀ ਜਾਂਦਾ, ਮਿਸਤਰੀ ਲੱਗੇ ਹੋਏ ਨੇ। ਨਗਰ ਦੇ ਸਹਿਯੋਗ ਨਾਲ ਸਾਰੀਆਂ ਧਾਰਮਿਕ ਸਥਾਨਾਂ ਤੇ ਬਹੁਤ ਵਧੀਆ ਕਾਰਜ ਹੋ ਰਿਹਾ ਜੀ। ਨਗਰ ਦਾ ਬੜਾ ਸਹਿਯੋਗ ਆ। ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ।
ਰਾਜ ਹੋਵੇਗਾ, ਤੇਰਾ ਰਾਜ ਭਾਗ ਹੋਵੇਗਾ।
ਜੈ ਬਾਬੇ ਲੱਖ ਦਾਤੇ ਪੀਰ ਦੀ ਸਦੀ ਜੈ।
ਪਰਲੋਕ ਦੇ ਵਿੱਚ ਸੁਖੀ ਬਸੇਗਾ ਜੇ ਅੰਮ੍ਰਿਤ ਛਕ ਲਵੇਂਗਾ।
ਇਹ ਕੱਲ੍ਹ ਪਾਈਪਾਂ ਖੜ੍ਹੀਆਂ ਕਰਤੀਆਂ ਜੀ ਤੇ ਇੱਥੇ ਹੁਣ ਲਾ ਕੇ ਛਾਇਆ ਮਾਨ ਤੇ ਲੰਗਰ ਛਕਾਵਾਂਗੇ। ਸੰਗਤਾਂ ਆਉਣਗੀਆਂ ਨਗਰ ਚੋਂ ਬਾਹਰੋਂ ਵੀ। ਜੈ ਬਾਬੇ ਲੱਖ ਦਾਤੇ ਪੀਰ ਦੀ। ਚੱਲੀ ਜਾਂਦੇ ਪੀਰ ਦੀ ਕਿਰਪਾ ਨਾਲ ਚਿਰਾਗ, ਬਾਬਾ ਭਲੀ ਕਰੇ ਲੱਖਾਂ ਦਾਤਾ। ਤੇ ਆਪਾਂ ਨੂੰ ਘਰੇ ਆਏ ਚੂਰਮਾ ਲੈਣ, ਚੂਰਮਾ ਹਜੇ ਲੱਗੂਗਾ 5-4 ਮਿੰਟ। 5-4 ਮਿੰਟਾਂ 'ਚ ਹੋ ਜੂ ਤਿਆਰ ਚੂਰਮਾ। ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਆਂ ਜੀ ਪੀਰ ਦੀ ਕਿਰਪਾ ਨਾਲ ਗਊਆਂ ਨੂੰ ਨੀਰਾ ਪਾਉਣ। ਕਿਰਪਾ ਕਰੇ ਮੇਰਾ ਲੱਖ ਦਾਤਾ ਪੀਰ। ਜੈ ਬਾਬੇ ਲੱਖ ਦਾਤੇ ਪੀਰ ਦੀ। ਤੇ ਹੁਣ ਆਪਾਂ ਚੱਲਦੇ ਆਂ ਜੀ ਗਊਆਂ ਨੀਰਾ ਪਾਉਣ ਰੂੜੀ, ਤੇ ਉੱਥੋਂ ਬੱਬੂ ਨੂੰ ਲੈਨੇ ਪੀਰ ਖਾਨੇ ਤੇ ਹੁਣ ਗੱਡੀ ਤੇ ਚੱਲਦੇ ਆਂ, ਠੰਡ ਜੀ ਆ। ਪਹਿਲਾਂ ਮੋਟਰਸਾਈਕਲ ਤੇ ਵੀ ਲੰਘ ਜਾਂਦੇ ਸੀ। ਲਓ ਜੀ, ਚੂਰਮਾ ਹੋ ਗਿਆ ਤਿਆਰ ਤੇ ਆਪਾਂ ਲੈ ਕੇ ਚੱਲਦੇ ਹਾਂ ਹੁਣ। ਤੇ ਬੱਬੂ ਫੋਨ ਆਈ ਜਾਂਦੇ ਆ, ਕਹਿੰਦਾ ਆ ਜਾ ਛੇਤੀ। ਮੈਂ ਕਿਹਾ ਚਲੋ ਚੂਰਮਾ ਲੈ ਕੇ ਵਗ ਚੱਲਾਂਗੇ। ਕਿਰਪਾ ਪੀਰ ਦੀ।
ਚੂਰਮੇ ਦਾ ਕਰਕੇ ਜੀ ਆਪਾਂ ਨੂੰ 5-4 ਮਿੰਟ ਖੜਨਾ ਪਿਆ ਤੇ ਚੱਲਦੇ ਆਂ। ਬੱਬੂ ਦਾ ਫੋਨ ਆਈ ਜਾਂਦਾ, ਰੂੜੀ ਜਾਣਾ ਗਊਆਂ ਦਾ ਨੀਰਾ ਪਾ ਕੇ ਆਉਣਾ ਗਊਆਂ ਨੂੰ। ਮਾਂ ਹੁੰਦੀ ਆ ਮਾਂ ਜੀ, ਮਾਂ ਦੀ ਮਮਤਾ ਵੱਡੀ ਆ। ਕੁਛ ਨਹੀਂ ਹੁੰਦਾ। ਜੈ ਬਾਬੇ ਲੱਖ ਦਾਤੇ ਪੀਰ ਦੀ। ਆਪਾਂ ਚੱਲੇ ਆਂ ਦਰਬਾਰ ਤੇ। ਕਰੀ ਜਾਂਦਾ ਜੀ ਬੱਬੂ ਵੇਟ ਤੇ ਆਪਾਂ ਹੋ ਗਏ ਥੋੜਾ ਜਿਹਾ ਲੇਟ, ਕਿਉਂਕਿ ਚੂਰਮਾ ਬਣਨ ਤੇ ਟਾਈਮ ਲੱਗਣਾ ਜੀ 5-4 ਮਿੰਟ। ਤੇ ਬੁੜੀਆਂ ਕਹਿੰਦੀਆਂ ਹੁਣ ਲਈ ਜਾਈਂ। ਇੱਕ ਮਿੰਟ। ਅਰਸ਼ੀ ਤੇਰੇ ਹੱਥ ਉੱਤੇ ਆ ਗਏ। ਧੋ ਗਿਆ, ਚੂਰਮੇ ਰੱਖਿਆ। ਬੱਬੂ ਓਏ, ਬੱਬੂ ਆਇਆ। ਆ ਚੂਰਮਾ ਰੱਖ ਕੇ ਹੀ ਲੈ। ਗੁੜ ਗਾੜਾ ਇੰਨਾ ਕੁ ਸੀਗੇ?
ਸਾਰਾ ਕੁੱਟ ਕੇ ਪਾਤਾ ਉਹਨਾਂ।
ਕੁੱਟ ਕੇ ਵਧੀਆ ਕਰਿਆ। ਆਹ ਚੂਰਮਾ ਰੱਖਿਆ। ਲੈ ਜੀ, ਗਊਆਂ ਦੀ ਸੇਵਾ ਕਰਿਆ ਕਰੋ ਜੀ, ਜਿੰਨਾ ਕੁ ਟਾਈਮ ਨਿਕਲਦਾ ਗਊਆਂ ਦੀ ਸੇਵਾ।
ਬਾਬੇ ਨੂੰ ਪੁੱਛ ਲਈ ਮਾੜਾ ਜਿਹਾ ਉਹ।
ਚੱਲ ਗਏ। ਹਾਂ ਵੀ ਸੇਵਾਦਾਰਾ, ਪਾ ਦੇ ਲੈ। ਗੱਟੇ ਹੈਗੇ ਵੱਡੇ?
ਉਹਦੇ ਥੱਲੇ ਰੱਖ ਕੇ ਗਿਆ ਸੀ ਮੈਂ।
ਪੀਰਖਾਨੇ ਹੱਥ ਨੇ ਦਵਾਣਾ ਦੇਣੇ, ਲੰਗਰ ਚੱਲੂਗਾ। ਤਾਂ ਤਾਂ ਹੁਣ ਹਰਾ ਪਾ ਕੇ ਚੱਲੇ ਆ ਵੀ ਸੁਨੇਹਾ ਹਰਾ ਪਾਇਆ ਈ ਗਊਆਂ ਦੀ। ਪੀਰ ਹੀ ਪਵਾਉਂਦਾ, ਆਪਾਂ ਕੌਣ ਆ ਪਾਉਣ ਵਾਲੇ, ਹੈਂ? ਮਾਲਕ ਹੀ ਕਰਾਉਂਦਾ। ਗੱਟਾ ਹੈ ਨਹੀਂ ਬਈ ਹੋਰ? ਇਹ ਤਾਂ ਇੱਕ ਨਾਲ ਲੋਟ ਹੀ ਨਹੀਂ ਆਉਣਾ ਯਾਰ, ਇੱਕ ਨਾਲ ਤਾਂ।
ਕੋਈ ਮੈਂ ਹੋਰ ਲਿਆ, ਆਹ ਪਰਲੇ ਪਾਸੇ ਚੱਕ ਲਾਂ। ਰਾਤ ਮੈਨੂੰ ਐ ਸੀਗਾ, ਮੈਂ ਕਿਹਾ ਪਏ ਆ ਕਿਤੇ ਉਧਰ।
ਅੱਛਾ ਜੀ। ਬੇਹਾ ਜਿਹਾ ਬੜਾ ਨਾ ਪਾਈ ਫਿਰ ਨਾ। ਇੱਧਰ ਨੂੰ ਚੱਕ।
20 ਕਿਲੋ ਹੋਊਗਾ ਜੀ।
ਉਹ ਵੱਡਾ ਲਿਆ 25 ਕਿਲੋ ਵਾਲਾ। ਗਊ ਮਾਤਾ ਸੂ ਪਈ, 2-4 ਦਿਨ ਹੀ ਹੋ ਜਾਣਗੇ।
ਲਿਆ ਭਰਾ, ਰਹਿ ਗਈ ਸੀ। ਚੰਗਾ ਭਰਾ। ਪੀਰ ਦੀ ਕਿਰਪਾ ਨਾਲ ਹੋ ਗਈ ਗਊਆਂ ਦੀ ਸੇਵਾ ਤੇ ਹੁਣ ਚੱਲਦੇ ਆ ਜੀ। ਆ ਗਏ ਸੇਠਾਂ ਕੋਲੇ, ਧਰ ਲਈ ਕੇਲੇ ਸੇਬ। ਮਗਰ ਹੀ ਕਰੇਗਾ। ਧਰ ਦੋ ਸਮਾਨ ਜੇ ਹੈਗਾ ਹੁਣ ਤਾਂ ਫਿਰ।
ਹਾਂ ਜੀ, ਬਸ ਇੱਕ ਮਿੰਟ, ਉਹ ਪਾਨ ਪੂਨ ਦਾ।
ਸੱਤਵਾਂ ਦੀ ਮਠਿਆਈ ਤੇ ਪਾਨ।
ਠੀਕ ਹੈ।
ਧਰ ਦੋ, ਧਰ ਦੋ, ਠੀਕ ਹੈ, ਬਣਾਓ ਕਰੋ ਤੁਸੀਂ।
ਹੋਰ?
ਅੱਛਾ, ਇਹ ਚ ਪਾਨ ਹੋ ਗਏ, ਲੱਡੂ ਹੋ ਗਏ ਤੇ ਸੱਤ ਪੰਥ ਦੀ ਮਠਿਆਈ ਹੋ ਗਈ। ਲਓ।
ਹੈ? ਹੋਰ ਤਾਂ ਨਹੀਂ ਹੋਣਾ ਬਸ?
ਬਸ ਜੀ। ਓਕੇ। ਮੇਰੇ ਕੋਲ ਤਾਂ ਇਹੀ ਰਹਿੰਦਾ ਇਕੱਲਾ।
ਠੀਕ ਹੈ। ਆ ਜੇ ਪਹੁੰਚ ਜੇ ਕਰਾਂ। ਹਾਂ, ਹਾਂ।
ਸ਼ਾਮ ਨੂੰ ਉਹ ਆ ਜਾਣਗੇ ਬਸ, ਕੋਈ ਨਾ, 4-5 ਵਜੇ।
ਲੈ ਚੱਲ ਸ਼ਾਮ ਨੂੰ। ਚੇਪੀ ਵੀ ਲੈ ਲਈ ਫਿਰ।
ਲੱਗੀ ਜੀ ਪਈ।
ਸੇ ਲਗਾਈਏ ਕਿ ਵਿੱਚ ਦੀ?
ਬਸ ਇਹ ਨਹੀਂ ਵਾਲਾ, ਪਤਾ ਨਹੀਂ ਪੈਪ ਕਿਹੜੀ ਦੂਰੀ ਕਰ ਗਿਆ ਸੀ ਇਹਦੀ।
ਇੱਥੇ ਫੜਾਉਣੇ ਕੇਲੇ ਕੁਲੇ ਜੇ ਕਰਕੇ।
ਤਾਂ ਹੀ ਕਰਨਾ ਮੂਹਰੇ, ਸਾਰਾ ਕੁਝ ਮੂਹਰੇ ਕੱਢ ਲਾ।
ਮੂਹਰੇ।
ਖਾਣਾ ਦੇ ਜਾਊਗਾ।
ਸਕੂਟਰੀਆਂ ਹੀ ਬੋਲੇ ਬੜੀ ਖੜਾਈਆਂ ਨੇ।
ਜਾਂ ਇੱਥੇ ਰੋਕ ਲਾ। ਜਾਂ ਟਪਾ ਦੇ ਮੂਹਰੇ, ਰੋਕ ਦੇ। ਲੰਘੇ ਨੇ ਉਧਰ ਦੀ, ਹੁਣੀ ਲੰਘਾ ਲਈ ਇਹਨੂੰ।
ਹਾਂ, ਲੰਘਾਵਾਂਗੇ।
ਫੇਰ ਨਹੀਂ ਨਾ।
ਪਰੇ ਕਰੀਂ ਮਾੜਾ ਜਿਹਾ ਹੋਏ।
ਚੱਕ ਕੇ ਇੱਧਰ ਨੂੰ ਵੱਟ ਵੱਟ ਲਾ। ਚੱਕ ਕੇ ਪਰਾਂ।
ਭੇਜੀਂ ਇੱਥੋਂ, ਉਰੇ ਆਓ, ਕਿ ਉਧਰ ਲਿਆਉਣੇ ਤੁਸੀਂ?
ਨਾ।
ਆ ਲੈ ਕੇ ਚੱਲ। ਚੱਕੋ। ਦੋ ਇੱਕ ਜਣੀ ਲੈ ਜਾਓਗੇ, ਦੋਨੇ ਲੈ ਜਾਓਗੇ।
ਅੰਦਰ ਹੀ ਲਈ।
ਉਹ ਪੇਟੀ ਚੱਕ ਲੈ ਸੇਮ ਵਾਲੀ। ਉਹ ਲਾ ਗੱਤੇ ਓਏ ਆ ਮਗਰਲੇ, ਇੱਥੋਂ ਦੀ ਲਾ ਲਾ। ਇਹ ਅੰਦਰ ਲੈ ਕੇ ਚੇਪੀਆਂ ਲਾਵਾਂਗੇ ਇਹਨਾਂ ਦੇ। ਚੱਕ ਲੈ। ਹਾਂ, ਸਾਰੇ ਚੱਕ ਲਏ ਕਰਾਂ, ਹੋਰ ਤਾਂ ਕੋਈ ਨਹੀਂ। ਇੱਥੇ ਰੱਖ ਕੇ ਕਰ ਲਓ ਸੈੱਟ ਦਾ। ਇਹੀ ਚੜਾ ਦੇ। ਠੀਕ ਹੈ ਜੀ।
ਜੈ ਸਲਾਮ। ਸਜਾਈ ਜਾਂਦੇ ਵੀ ਬਣਜਾਰੇ ਵੀ ਦੁਕਾਨਾਂ। ਆ ਗਏ ਜੀ ਆਪਾਂ ਘਰੇ।